ਮੈਂ ਬਹੁਤ ਡਿਟੇਲ ਦੇ ਵਿੱਚ ਗਵਰਨਰਸ ਦੇ ਐਡਰੈਸ ਨੂੰ ਪੜ੍ਹਿਆ। ਮੇਰਾ ਖਿਆਲ ਇੱਕ ਕੰਪਲੀਟਲੀ ਫੇਲਡ ਡਾਕੂਮੈਂਟ ਗਵਰਨਰ ਦੇ ਹੱਥ 'ਚ ਫੜਾਤਾ। ਵੇਖੋ, ਸਾਰਿਆਂ ਨਾਲੋਂ ਵੱਡੀ ਗੱਲ ਹੈ, ਪੰਜਾਬ ਇੱਕ ਐਗਰੀਕਲਚਰਲ ਸਟੇਟ ਹੈ। ਤਿੰਨਾਂ ਸਾਲਾਂ 'ਚ ਜਿਹੜੀ ਸਰਕਾਰ ਐਗਰੀਕਲਚਰ ਪਾਲਿਸੀ ਨਹੀਂ ਟੇਬਲ ਕਰ ਸਕੀ, ਉਸ ਉਸ ਸਰਕਾਰ ਬਾਰੇ ਤੁਸੀਂ ਕੀ ਰਾਏ ਰੱਖਦੇ ਹੋ ਤੁਸੀਂ? ਫਿਰ ਦੂਸਰੀ ਗੱਲ ਇੱਕ ਸਾਰਿਆਂ ਨੂੰ ਇੰਪੋਰਟੈਂਟ, ਤੁਸੀਂ ਵੇਖੋ, ਕੱਲ ਸ਼ਹੀਦੀ ਦਿਹਾੜਾ ਸੀ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਜੀ ਦਾ। ਇੱਕ ਪਾਸੇ ਤੇ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਣ ਵਾਸਤੇ ਚੀਫ ਮਿਨਿਸਟਰ ਸਾਹਿਬ ਸ਼ਹੀਦ ਭਗਤ ਸਿੰਘ ਨਗਰ ਗਏ ਨੇ, ਦੂਜੇ ਪਾਸੇ ਹਜ਼ਾਰਾਂ ਦੀ ਤਾਦਾਦ 'ਚ ਨੌਜਵਾਨ ਬੇਰੁਜ਼ਗਾਰਾਂ ਨੂੰ ਡਾਂਗ ਸੋਟਾ ਟਿਕਾ ਕੇ ਵਾਹਿਆ ਗਿਆ ਸੰਗਰੂਰ 'ਚ, ਜਿਹੜਾ ਹੈੱਡਕੁਆਟਰਸ ਹੈ, ਜਿੱਥੋਂ ਆਪ ਪੈਦਾ ਹੋਈ ਹੈ, ਜਿਹੜੀ ਕਹਿੰਦੇ ਸੀ ਇੱਕ ਬਦਲ ਲੈ ਕੇ ਜਮਾਤ ਆਏਗੀ। ਉਹ ਮੈਨੂੰ ਦੱਸੋ, ਇੱਕ ਇਨਕਲਾਬੀ ਸੋਚ ਹੈ? ਥੋੜਾ ਜਿਹਾ ਮੈਂ bhagwant mann ਜੀ ਨੂੰ ਬੇਨਤੀ ਕਰਨਾ ਚਾਹੁੰਦਾ, ਮੈਨੂੰ ਇਸ ਗੱਲ ਦਾ ਜਵਾਬ ਦਿਓ ਭਗਵੰਤ ਜੀ ਕਿ ਇਹ ਇਨਕਲਾਬੀ ਪਾਰਟੀ ਹੈ? ਇੱਕ ਪਾਸੇ ਬੇਰੁਜ਼ਗਾਰਾਂ ਨੂੰ ਆਪਣੀ ਡਿਮਾਂਡ ਰੱਖਣ ਵਾਸਤੇ ਡਾਂਗ ਫੇਰੀ ਜਾ ਰਹੀ ਹੈ, ਫੌਜੀਆਂ ਨੂੰ, ਕਰਨਲ ਨੂੰ ਦਸਤਾਰ ਲਾਹ ਕੇ ਕੁੱਟਿਆ ਜਾ ਰਿਹਾ, ਕਿਸਾਨਾਂ ਦਾ ਜੋ ਤੁਸੀਂ ਹਾਲ ਕੀਤਾ ਤੁਹਾਡੇ ਸਾਹਮਣੇ ਹੈ, ਉਹਨਾਂ ਨੂੰ ਵੀ ਡਾਂਗ ਫੇਰੀ ਗਈ ਹੈ। ਤੇ ਵੱਡੀ ਗੱਲ ਜਿਹੜੀ ਅਜੇ ਤੱਕ ਕਦੀ ਪੰਜਾਬੀਆਂ ਨੇ ਚੋਰੀ ਆਪਣੇ ਖਾਤੇ 'ਚ ਨਹੀਂ ਸੀ ਚੜਾਈ, ਕਿਸਾਨਾਂ ਨੂੰ ਦੇਣਾ ਤੇ ਤੁਸੀਂ ਕੀ ਹੈ, ਉਹਨਾਂ ਦੀ ਟਰਾਲੀਆਂ ਚੋਰੀ ਕਰ ਲਈਆਂ, ਉਹ ਵੀ ਇਹਨਾਂ ਦੇ ਐਮਐਲਏ ਚੋਰੀ ਕਰਾਉਣ, ਇਹਨਾਂ ਦੀ ਐਡਮਿਨਿਸਟ੍ਰੇਸ਼ਨ ਨਾਲ ਹੋ ਕੇ ਚੋਰੀ ਕਰਾਏ ਤੇ ਫਿਰ ਉਸ ਨੂੰ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰੇ। ਉਹਦੇ ਚੋਂ ਏਸੀ ਲਾਹ ਕੇ ਲੈ ਗਏ, ਉਹਨਾਂ ਦੇ ਬਿਸਤਰੇ ਚੁੱਕ ਕੇ ਲੈ ਗਏ, ਉਹਨਾਂ ਦੇ ਮੰਜੇ ਚੁੱਕ ਕੇ ਲੈ ਗਏ। ਸਰਕਾਰਾਂ ਤੇ ਬਿਸਤਰੇ ਤੇ ਮੰਜੇ ਦਿੰਦੀਆਂ ਹੁੰਦੀਆਂ, ਕਦੀ ਮੈਂ ਨਹੀਂ ਸੁਣਿਆ ਕਿ ਕੋਈ ਸਰਕਾਰ ਲੋਕਾਂ ਦੇ ਬਿਸਤਰੇ ਤੇ ਮੰਜੇ ਵੀ ਚੁੱਕ ਕੇ ਲੈ ਜੇ। ਇਹ ਕਿਸ ਕਿਸਮ ਦੇ ਲੋਕ ਨੇ ਜੀ? ਤੁਸੀਂ ਵੇਖੋ, ਉੱਥੇ ਡਾਂਗ ਸੋਟਾ ਫੇਰਿਆ। ਫਿਰ ਜਿਹੜਾ ਕੱਲ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ ਗਿਆ, ਇਹਨਾਂ ਦਾ ਪ੍ਰੋਮਿਸ ਸੀ ਸੋਲਾਂ ਮੈਡੀਕਲ ਕਾਲਜਸ ਅਸੀਂ ਪੰਜਾਂ ਸਾਲਾਂ 'ਚ ਲੈ ਕੇ ਆਵਾਂਗੇ। ਉਹਦਾ ਮਤਲਬ ਸੀ ਐਵਰੇਜ ਤਿੰਨ ਮੈਡੀਕਲ ਕਾਲਜਸ ਪਰ ਈਅਰ, ਤਿੰਨ ਸਾਲ ਕੰਪਲੀਟ ਹੋ ਗਏ। ਇਹ ਦਸਵਾਂ ਨੀਂਹ ਪੱਥਰ ਹੋਣਾ ਚਾਹੀਦਾ ਸੀ, ਇਹ ਪਹਿਲਾਂ ਤਿੰਨਾਂ ਸਾਲਾਂ 'ਚ ਇੱਕ ਨਹੀਂ ਆਇਆ, ਸਮਝੋ ਕੰਪਲੀਟ ਝੂਠ। ਤੇ ਉੱਤੇ ਵੱਡਾ ਨਾਂ bhagwant mann ਦਾ, ਛੋਟਾ ਨਾਂ ਉਸੇ ਪੱਥਰ ਤੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ। ਉਹਦਾ ਮਤਲਬ ਇਹ ਆਪਣੇ ਆਪ ਨੂੰ ਉਹਨਾਂ ਨਾਲੋਂ ਵੀ ਵੱਡੇ ਇਹ ਸਮਝਦੇ ਫਿਰਦੇ ਨੇ। ਸੋ ਇੱਕ ਬੜੀ ਅਨਫੋਰਚੂਨੇਟ ਗੱਲ ਹੈ, ਕੰਪਲੀਟ ਫਰਾਡ ਹੈ। ਸਾਰੇ ਬਜਟ 'ਚ ਸਟੱਡੀ ਕੀਤਾ, ਇੰਡਸਟਰੀ ਬਾਰੇ ਵੀ ਝੂਠ ਹੈ। ਨੌਜਵਾਨਾਂ ਦੀ ਮੈਂ ਇੱਕੋ ਗੱਲ ਦਾ ਇਹਨੂੰ ਓਪਨ ਚੈਲੰਜ ਕਰਦਾ, ਭਗਵੰਤ ਮਾਨ ਜੀ, ਹਰ ਸਾਲ ਤੁਸੀਂ ਟੈਕਸੀ ਦੇ ਮੀਟਰ ਵਰਗਾ, ਗੱਡੀ ਟੈਕਸੀ ਜਿਹੜੀ ਹੁੰਦੀ ਹੈ ਉਹਦੇ ਮੀਟਰ ਵਰਗਾ ਮੀਟਰ ਘੁਮਾਈ ਜਾਂਦੇ ਹੋ ਬਿਨਾਂ ਚੱਲੇ। ਤੁਸੀਂ ਬਵੰਜਾ ਹਜ਼ਾਰ ਕਿਹਾ, ਤਰਵੰਜਾ ਹਜ਼ਾਰ ਅਸੀਂ ਨੌਕਰੀ ਦਿੱਤੀ ਹੈ, ਤਿੰਨ ਸਾਲ ਹੋ ਗਏ ਨੇ। ਮੈਂ ਫੇਰ ਅੱਜ ਅੰਦਰ ਇੱਕ ਵਾਈਟ ਪੇਪਰ ਮੰਗਾਂਗੇ ਕਿ ਜਿੰਨੇ ਨੌਜਵਾਨਾਂ ਨੂੰ ਨੌਕਰੀ ਮਿਲੀ ਹੈ ਉਹਨਾਂ ਦੇ ਕੰਪਲੀਟ ਐਡਰੈਸ ਤੇ ਉਹਨਾਂ ਦੇ ਮਹਿਕਮੇ ਤੇ ਦੱਸੋ। ਉਹ ਵਾਈਟ ਪੇਪਰ ਹਾਊਸ ਦੇ ਵਿੱਚ ਪੇਸ਼ ਕਰੋ, ਸਾਰਾ ਪੰਜਾਬ ਨੂੰ ਪਤਾ ਹੋਏ। ਨਿਰਾ ਝੂਠ ਤੇ ਕੁਫਰ ਹੀ ਤੋਲੀ ਜਾਂਦੇ ਹੋ। ਅੱਛਾ, ਨਾਲ ਉਹਦੇ ਵਿੱਚ ਕਲੈਰਿਟੀ ਦਿੱਤੀ ਜਾਏ ਵਾਈਟ ਪੇਪਰ ਦੇ ਵਿੱਚ ਕਿ ਪੰਜਾਬੀ ਕਿੰਨੇ ਨੇ, ਨਾਨ ਪੰਜਾਬੀ ਕਿੰਨੇ ਨੇ, ਜਿਹੜੇ ਬਾਹਰਲੇ ਸੂਬਿਆਂ ਤੋਂ ਆ ਕੇ ਪੰਜਾਬ ਦੀਆਂ ਨੌਕਰੀਆਂ ਖਾ ਗਏ ਨੇ। ਇਹ ਉਪਲਬਧੀ ਥੋੜੀ ਮੋਟੀ ਸਾਨੂੰ ਦੱਸੋ ਸਹੀ ਹੈ ਕਿ ਇਹ ਕਿਹੜੀ ਗੱਲ ਦੀ ਉਪਲਬਧੀ ਕਹਿੰਦੇ ਪਏ? ਸੋ ਇਹਦੇ ਨਾਲ ਨਾਲ ਬਹੁਤ ਸਾਰੀਆਂ ਹੋਰ ਗੱਲਾਂ ਨੇ।
ਬਾਜਵਾ ਸਾਹਿਬ, ਬਾਜਵਾ
ਬੋਲਣਾ ਜੀ ਸਾਰਿਆਂ ਨੂੰ ਪਹਿਲੇ ਕਾਂਗਰਸ ਵੱਲੋਂ ਬੁਲਾਰਾ ਹੀ ਮੈਂ ਆ। ਚਰਚਾ ਤੇ ਚਰਚਾ 'ਚ ਹਿੱਸਾ ਲੈਣ ਵਾਸਤੇ ਹੀ ਇੱਥੇ ਮਦਨ ਜੀ ਆਏ ਆ। ਚਰਚਾ 'ਚ ਹਿੱਸਾ ਲਵਾਂਗੇ। ਜੋ ਪੰਜਾਬ ਦੀ ਇਕਨੋਮੀ ਦਾ ਹਾਲ ਹੈ, ਤੁਸੀਂ ਹੈਰਾਨ ਹੋਵੋਗੇ। ਜੀਡੀਪੀ ਡੈਟ ਦੇ ਮੁਤਾਬਕ ਅੱਜ ਪੰਜਾਬ ਮੋਰ ਦੈਨ ਪੰਜਾਹ ਪਰਸੈਂਟ that ਤੇ, ਸਮਝੋ ਸਾਰਿਆਂ ਨਾਲੋਂ ਬਿਮਾਰੂ ਸੂਬਾ, ਹਿੰਦੁਸਤਾਨ ਦਾ ਇੱਕ ਨੰਬਰ ਦਾ ਬਿਮਾਰੂ ਸੂਬਾ ਪੰਜਾਬ। ਇਹ ਕਹਿੰਦੇ ਰੰਗਲਾ ਬਣਾ ਲੈ, ਇਹਨਾਂ ਤੇ ਕੰਗਲਾ ਬਣਾ ਦਿੱਤਾ ਪੰਜਾਬ ਨੂੰ ਜੀ। ਜਿਹੋ ਜਿਹਾ ਆਪ ਉਹੋ ਜਿਹੇ ਪੰਜਾਬੀ ਕਰ ਦਿੱਤੇ ਨੇ।
ਬਾਜਵਾ ਸਾਹਿਬ ਬਾਜਵਾ
ਬਾਜਵਾ ਸਾਹਿਬ, ਟਰਾਲੀ।
ਨਾਂ ਨਹੀਂ ਲੈਣਾ। ਅਖੀਰ ਜਦੋਂ ਕੋਈ ਗੱਲ ਨਿਕਲਦੀ ਹੈ, ਉਹਦੇ ਵਿੱਚ ਕੁਝ ਨਾ ਕੁਝ ਤੇ ਅਸਲੀਅਤ ਹੁੰਦੀ ਹੈ। ਟਰਾਲੀਆਂ ਚੋਰੀ ਹੋਈਆਂ ਨੇ, ਲੋਕਾਂ ਨੇ ਬਰਾਮਦ ਕਰਾਤੀਆਂ। ਇੱਕ ਆਪ ਦਾ ਹੀ ਲੀਡਰ ਜਿਹਦੇ ਜਿਹਦੇ ਨੇੜ ਦਾ ਬੰਦਾ, ਜਿਹਦੀ ਵਰਕਸ਼ਾਪ ਦੇ ਵਿੱਚੋਂ ਟਰਾਲੀਆਂ ਉੱਥੇ ਨਾਲ ਪੁਲਿਸ ਆ ਕੇ ਆ ਗਈ। ਹੁਣ ਉਹਦਾ ਕਵਰ ਅਪ ਕਰਨ ਨੂੰ ਤੇ ਪੰਜਾਬ ਪੁਲਿਸ ਨੰਬਰ ਇੱਕ ਹੈ ਜੀ ਕਵਰ ਅਪ ਕਰਨ ਨੂੰ, ਜਿਹਨੂੰ ਮਰਜ਼ੀ ਛਿੱਤਰ ਮਰਾ ਲਓ ਇਹਨਾਂ ਕੋ। ਤੇ ਉਸ ਤੋਂ ਬਾਅਦ ਕਵਰ ਅਪ ਦੇ ਵਿੱਚ ਤੇ ਪੰਜਾਬ ਪੁਲਿਸ ਸਾਰੇ ਹਿੰਦੁਸਤਾਨ 'ਚ। ਫੇਰ ਬਾਕੀ ਦੀਆਂ ਗੱਲਾਂ ਵੀ ਰੱਖਾਂਗੇ। ਅੱਜ ਵੇਖੋ ਡਰੱਗਸ ਦੀ ਗੱਲ ਹੈ, ਮੈਂ ਪੁੱਛਣਾ ਚਾਹੁੰਦਾ, ਕੇਜਰੀਵਾਲ ਨੇ ਵਾਅਦਾ ਕੀਤਾ ਸੀ ਮੈਂ ਚਾਰ ਮਹੀਨੇ ਡਰੱਗਸ ਓਵਰ ਕਰ, ਤਿੰਨ ਸਾਲ ਤੇ ਮਸਤ ਰਹੇ ਨੇ ਦਿੱਲੀ ਦੇ ਵਿੱਚ। ਹੁਣ ਮਾਂਜਾ ਲੱਥਣ ਤੋਂ ਬਾਅਦ ਇੱਕੋ ਦਮ ਹੁਣ ਡਰੱਗਸ ਦੇ ਅਸੀਂ ਕਹਿ ਰਹੇ ਹਾਂ ਛੋਟੀਆਂ ਮੱਛੀਆਂ ਨਾ, ਵੱਡੇ ਮਗਰਮੱਛ ਜਿਹੜੇ ਨੇ। ਇੱਕ ਏਆਈਜੀ ਭੱਜਿਆ, ਉਹਦਾ ਘਰ ਇੱਥੇ ਹੈ। ਕਿ ਡੀਐਸਪੀ ਤੁਸੀਂ ਨੌਕਰੀਓਂ ਕੱਢਿਆ, ਉਹਨਾਂ ਦੇ ਘਰ ਹੈ, ਉਹਨਾਂ ਦੇ ਕਾਰੋਬਾਰ ਹੈ, ਆਓ ਹਟਾ ਕੇ ਵੇਖੀਏ। ਉਹ ਤੇ ਕਰਨਾ ਕੁਝ ਨਹੀਂ ਜੀ, ਭਜਾਏ ਵੀ ਆਪ।
ਗਵਰਨਰ ਭਾਸ਼ਣ ਦੇ ਵਿੱਚ ਬਾਜਵਾ ਸਾਹਿਬ ਤੌਰ ਤੇ।
सर, मनीष सिसोदिया जी को प्रभारी नियुक्त कर दिया गया है, साथ ही स्टैंड।
ਅੱਛਾ, ਗਵਰਨਰ ਭਾਸ਼ਣ ਪਚੱਤਰ ਸਾਲਾਂ 'ਚ ਪਹਿਲੀ ਵਾਰ ਜਿਹੜੀ ਲੋਕਲ ਲੈਂਗੁਏਜ ਹੋਣਾ ਚਾਹੀਦਾ ਸੀ ਉਹ ਨਹੀਂ ਕੀਤਾ ਜੀ। ਤੋ ਇਹ ਸਾਰੀਆਂ ਗੱਲਾਂ ਟੋਟਲ ਮੈਂ ਸਮਝਦਾ ਕਿ ਝੂਠ ਬੁਲਾਇਆ ਗਵਰਨਰ ਸਾਹਿਬ ਕੋ। ਇੱਕ ਪੁਆਇੰਟ ਬਾਏ ਪੁਆਇੰਟ ਤੁਹਾਨੂੰ ਮੈਂ ਦੱਸਾਂਗਾ। ਮੈਂ ਵੀ ਗੱਲ ਦੀ ਅੱਜ ਮੰਗ ਕਰਾਂਗਾ, ਭਗਵੰਤ ਮਾਨ ਜੀ, ਤੁਸੀਂ ਕੋਈ ਅਫੀਸ਼ੀਅਲ ਚਿੱਠੀ ਸਾਡੇ ਸਾਹਮਣੇ ਦੱਸੋ ਜਿਹੜੀ ਤੁਸੀਂ ਪ੍ਰਧਾਨ ਮੰਤਰੀ ਨੂੰ ਲਿਖੀ ਹੋਏ ਕਿ ਪ੍ਰਧਾਨ ਮੰਤਰੀ ਉਦੋਂ ਅਮਰੀਕਨ ਸੋਇਲ ਤੇ ਸਨ, ਜਦੋਂ ਸਾਡੇ ਤਿੰਨ ਫਲਾਈਟਸ ਉੱਥੋਂ ਆਈਆਂ ਏਅਰ ਫੋਰਸ ਦੀਆਂ, ਅਮਰੀਕਨ ਏਅਰ ਫੋਰਸ ਦੀਆਂ, ਤੁਸੀਂ ਇਤਰਾਜ਼ ਜਤਾਇਆ ਪੀਐਮ ਨੂੰ, ਤੁਸੀਂ ਲਿਖਿਆ ਤੁਸੀਂ ਅਮਰੀਕਨ ਸੋਇਲ ਤੇ ਸੀ, ਪ੍ਰੈਜ਼ੀਡੈਂਟ ਟਰੰਪ ਨੂੰ ਤੁਸੀਂ ਕਿਉਂ ਇਹ ਗੱਲ ਨਹੀਂ ਪੁੱਛੀ ਕਿ ਹਿਊਮਨ ਰਾਈਟਸ ਵਾਇਲੇਸ਼ਨਸ ਹੋ ਰਹੀਆਂ ਨੇ, ਇਹ ਕੋਈ ਟੈਰਰਿਸਟ ਜਾਂ ਵੱਡੇ ਕ੍ਰਿਮੀਨਲ ਨਹੀਂ ਨੇ, ਉਹਨਾਂ ਦੇ ਹੱਥਾਂ ਵਿੱਚ ਹੱਥ ਕੜੀਆਂ, ਪੈਰਾਂ ਵਿੱਚ ਬੇੜੀਆਂ, ਬਿਨਾਂ ਦਸਤਾਰਾਂ ਤੋਂ ਉੱਥੇ ਘੱਲੇ ਨੇ ਚਾਲੀ ਚਾਲੀ ਘੰਟਿਆਂ ਦੀ ਫਲਾਈਟ ਤੇ। ਕੋਈ ਤੁਸੀਂ ਇਤਰਾਜ਼ ਜਤਾਇਆ? ਕੋਈ ਨਹੀਂ। ਤੁਸੀਂ ਇਤਰਾਜ਼ ਜਤਾਇਆ ਕਿ ਇਹ ਸਾਰੀਆਂ ਫਲਾਈਟਸ ਅੰਮ੍ਰਿਤਸਰ ਕਿਉਂ, ਸ਼੍ਰੀ ਅੰਮ੍ਰਿਤਸਰ ਸਾਹਿਬ ਕਿਉਂ ਉਤਾਰੀਆਂ ਗਈਆਂ, ਇਹ ਦਿੱਲੀ ਉਤਾਰਨੀਆਂ ਚਾਹੀਦੀਆਂ ਸੀ। ਅਮਰੀਕਨ ਜਹਾਜ਼ ਤੇ ਉੱਡ ਸਕਦਾ, ਬਟ ਲੈਂਡਿੰਗ ਜਿਹੜੀ ਫੈਸਿਲਿਟੀ ਹੈ ਉਹ ਸਿਵਲ ਐਵੀਏਸ਼ਨ ਨੇ ਦੇਣੀ ਹੁੰਦੀ ਹੈ। ਇੱਕ ਚਿੱਠੀ ਵਿਖਾਣ ਕੇ ਨਾ ਇਤਰਾਜ਼ ਜਤਾਇਆ ਹੋਇਆ, ਗੱਲਾਂ ਕਰਨ ਦਾ ਕੀ ਲਾਭ ਹੈ ਜੀ? ਹੁਣ ਤੁਸੀਂ ਤਾਮਿਲਨਾਡੂ ਤੋਂ ਪਹੁੰਚ ਗਏ ਹੋ ਡੀਲਿਮਿਟੇਸ਼ਨ ਵਾਸਤੇ, ਕੀ ਪ੍ਰਧਾਨ ਮੰਤਰੀ ਨੂੰ ਤੁਸੀਂ ਕਦੀ ਮਿਲ ਕੇ ਰੂਰਲ ਡਿਵੈਲਪਮੈਂਟ ਫੰਡਸ ਦੀ ਗੱਲ ਕੀਤੀ? ਨੀਤੀ ਆਯੋਗ ਦੀ ਕਦੀ ਮੀਟਿੰਗ 'ਚ ਨਹੀਂ ਗਏ। ਸੋ ਇੱਕ ਇੱਕ ਮਹਿਕਮੇ ਦਾ ਤੁਹਾਨੂੰ ਦੱਸਾਂਗੇ, ਟੋਟਲ ਫਰਾਡ ਹੈ, ਟੋਟਲ ਝੂਠ ਹੈ। ਕੇਜਰੀਵਾਲ ਸਾਹਿਬ ਕਹਿੰਦੇ ਸੀ ਅਸੀਂ ਇੱਕ ਰੁਪਈਆ ਕਰਜ਼ਾ ਨਹੀਂ ਚੁੱਕਣਾ, ਇੱਕ ਲੱਖ ਵੀਹ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਇਸ ਸਾਲ ਦੇ ਐਂਡ ਤੱਕ ਹੋ ਜਾਏਗਾ। ਚੰਡੀਗੜ੍ਹ ਦੇ ਉੱਤੇ ਤੇ ਭਗਵੰਤ ਮਾਨ ਨੇ ਤੇ ਯਾਦ ਹੋਏਗਾ ਜਦੋਂ ਹਰਿਆਣੇ ਨੇ ਮੰਗ ਕੀਤੀ ਸੀ ਕਿ ਇੱਥੇ ਹਾਈ ਕੋਰਟ ਹਰਿਆਣੇ ਦਾ ਵੱਖਰਾ ਹੋਣਾ ਚਾਹੀਦਾ ਤੇ ਵਿਧਾਨ ਸਭਾ ਵੱਖਰੀ ਹੋਣੀ ਚਾਹੀਦੀ, ਉਸ ਟਾਈਮ ਭਗਵੰਤ ਮਾਨ ਨੇ ਪੁਰਾਣੀ ਹਾਈ ਕੋਰਟ ਤੇ ਆਪਣੀ ਵਿਧਾਨ ਸਭਾ ਦੀ ਬਿਲਡਿੰਗ ਤੇ ਤੇ ਕੋਈ ਹੱਕ ਹੀ ਨਹੀਂ ਜਤਾਇਆ। ਨੇ ਕਿਹਾ ਕਿ ਸਾਨੂੰ ਦੋਨੋਂ ਚੀਜ਼ਾਂ ਜਿਹੜੀਆਂ ਨੇ ਨਵੇਂ ਚੰਡੀਗੜ੍ਹ ਵਾਸਤੇ ਦੇ ਦਿਓ। ਸੋ ਇਹ ਤੇ ਪਹਿਲੇ ਹੀ ਚੰਡੀਗੜ੍ਹ ਨੂੰ ਅਬੰਡਨ ਕਰ ਚੁੱਕੇ ਨੇ, ਪਾਣੀਆਂ ਨੂੰ ਅਬੰਡਨ ਕਰ ਚੁੱਕੇ ਨੇ, ਤੋ ਇਹ ਸਾਰੀਆਂ ਚੀਜ਼ਾਂ ਇੱਥੇ ਆ। ਇਹਨਾਂ ਤੋਂ ਇਹਨਾਂ ਤੋਂ ਕੀ ਉਮੀਦ ਹੋਣੀ ਜੀ? ਗਵਰਨਰ ਇਹਨਾਂ ਦੀ ਜਾਨ ਨੂੰ ਰੋਂਦਾ ਹੋਣਾ ਕਿ ਮੈਨੂੰ ਝੂਠ ਦਾ ਪਲੰਦਾ ਮੇਰੇ ਕੋਲ ਇਸ ਉਮਰ ਦੇ ਵਿੱਚ ਬੁਲਾਤਾ ਲਿਆ ਕੇ। ਤੂੰ ਮੈਨੂੰ ਦੱਸੋ, ਗਵਰਨਰ ਨੇ ਮਿਲ ਕੇ ਇਹਨੂੰ ਕੀ ਕਰਨਾ? ਦੇਣ ਲੈਣ ਨੂੰ ਤਾਂ ਕੁਝ ਵੀ ਨਹੀਂ ਇਹਨਾਂ ਕੋਲ ਜੀ।
ਬਾਜਵਾ ਸਾਹਿਬ, ਪਰਸੋਂ ਕੇਂਦਰੀ ਜਲ ਸ਼ਕਤੀ ਮੰਤਰੀ ਨੇ ਕਿਹਾ ਵੀ ਕਿ ਹਰਿਆਣੇ ਨੂੰ ਉਹਦੇ ਹਿੱਸੇ ਦਾ ਪਾਣੀ ਦਵਾ ਕੇ ਰਵਾਂਗੇ।
और जल्द ही चारों मुख्यमंत्री की सर बैठक भी होने जा रही है इसी मुद्दे को लेकर।
ਵੇਖੋ, ਮੇਰੀ ਗੱਲ ਸੁਣ ਲਓ, ਇਹਦੇ ਤੋਂ ਤਾਂ ਸਾਨੂੰ ਕੋਈ ਆਸ ਉਮੀਦ ਰੱਖਣੀ ਨਹੀਂ ਚਾਹੀਦੀ। ਮੇਰਾ ਪਹਿਲੇ ਵੀ ਕਹਿਣਾ ਸੀ, ਹੁਣ ਵੀ ਕਹਿਣਾ, ਇਹ ਤੇ ਮਿਨਿਸਟਰੀ ਆਫ ਹੋਮ ਅਫੇਅਰਸ the nominee, ਇਹਨੇ ਉਹ ਕੰਮ ਕਰਨਾ ਜਿਹੜਾ Ministry of Home Affairs Chief Minister ਨੂੰ ਕਹੇਗੀ ਤੇ ਉਸੇ ਮੁਤਾਬਕ ਇਹ ਚੱਲਣਾ। ਵੇਖੋ, ਹੋਮ ਮਿਨਿਸਟਰ ਨੇ on the floor of house ਕਹਿ ਦਿੱਤਾ ਕਿ ਜਦੋਂ ਅਸੀਂ ਇੱਕ ਆਦਮੀ ਨੂੰ ਡਿਬਰੂਗੜ੍ਹ ਦੀ ਜੇਲ੍ਹ 'ਚ ਪਹੁੰਚਾਇਆ ਤੇ ਸਰਕਾਰ ਵੀ ਸਾਡੀ ਨਹੀਂ ਸੀ, ਅਸੀਂ ਫੇਰ ਵੀ ਕੰਮ ਕਰਵਾਤਾ। ਉਹਦਾ ਮਤਲਬ ਸਾਫ਼ ਤੁਹਾਨੂੰ ਦੱਸਦੇ ਰਿਹਾ ਕਿ ਜੋ ਇਸ਼ਾਰਾ ਕਰਦੇ ਨੇ ਉਹੀ ਇਹ ਕਰਦੇ ਨੇ। ਹਾਂਜੀ।
सर, दिल्ली के दो नेताओं को जिम्मेदारी।
अभी।